ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ ਕਿ ਜਿਸ ਤੇ ਪੂਰੇ ਗੁਰੂ ਦੀ ਪੂਰੀ ਮਿਹਰ ਹੋ ਜਾਵੇ, ਉਸ ਦਾ ਹਰ ਕੰਮ ਸਫਲ ਹੋ ਜਾਂਦਾ ਹੈ। ਪੂਰੀ ਕੀਤੀ ਮਤਲਬ ਸਭ ਸਿਰੇ ਚੜ ਜਾਂਦਾ ਹੈ।
ਅੱਛਾ, ਤੇ ਇਹ ਹੁੰਦਾ ਕਿਵੇਂ ਹੈ?
ਅੱਗੇ ਦੱਸਿਆ ਹੈ, ਪ੍ਰਭੂ ਆਪ ਉਸ ਦੇ ਅੰਦਰ ਦੇ ਸਾਰੇ ਦੁਸ਼ਮਣ, ਯਾਨੀ ਕਿ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹਨਾਂ ਸਭਨਾਂ ਨੂੰ ਜੜੋਂ ਪੁੱਟ ਕੇ ਬਾਹਰ ਕੱਢ ਦਿੰਦੇ ਨੇ, ਮਾਰ ਵਿਡਾਰੇ ਸਗਲੇ।
ਹਾਂਜੀ।
ਤੇ ਨਾਲ ਹੀ ਆਪਣੇ ਸੇਵਕ ਨੂੰ, ਆਪਣੇ ਦਾਸ ਨੂੰ ਸਭ ਤੋਂ ਵੱਡੀ ਦਾਤ ਦਿੰਦੇ ਨੇ, ਸੁਮਤ।
ਸੁਮਤੀ, ਇਹ ਬਹੁਤ ਅਹਿਮ ਲੱਗਦੀ ਹੈ ਸੁਮਤੀ, ਮਤਲਬ ਸ਼੍ਰੇਸ਼ਟ ਬੁੱਧੀ, ਚੰਗੀ ਅਕਲ।
ਹੂੰ ਹਾਂਜੀ, ਉੱਤਮ ਮਤ, ਉਹ ਬੁੱਧੀ ਜਿਹੜੀ ਸਾਨੂੰ ਸਹੀ ਰਾਹ ਦਿਖਾਉਂਦੀ ਹੈ, ਖਾਸ ਕਰਕੇ ਨਾਮ ਸਿਮਰਨ ਵਾਲੇ ਪਾਸੇ ਤੋਰਦੀ ਹੈ। ਇਹੀ ਸੁਮਤ ਹੈ ਜਿਸ ਨਾਲ ਅੰਦਰ ਦੇ ਦੁਸ਼ਮਣਾਂ ਨਾਲ ਲੜਿਆ ਜਾਂਦਾ ਹੈ।
ਠੀਕ ਠੀਕ ਇਸੇ ਸੁਮਤ ਨਾਲ ਹੀ ਸ਼ਾਇਦ ਉਹਨਾਂ ਦੀ ਪਹਿਚਾਣ ਹੁੰਦੀ ਹੋਵੇਗੀ ਤੇ ਫਿਰ ਉਹਨਾਂ ਨੂੰ ਮਾਰਨ ਦੀ ਜੁਗਤ ਆਂਦੀ ਹੋਵੇਗੀ।
ਗੁਰੂ ਦੀ ਦਿੱਤੀ ਸੁਮਤ ਹੀ ਇਹ ਕੰਮ ਕਰਦੀ ਹੈ। ਹੁਣ ਜੇ ਪਹਿਲੀਆਂ ਤੁਕਾਂ।